ਬਿਲਕੁਲ ਮੈਂ ਤਾਂ ਹੁਣ ਤੱਕ ਇਸ ਗੱਲ ਨੂੰ ਇਲੈਕਸ਼ਨ ਦੇ ਵਿੱਚ ਵੀ ਬਹੁਤ ਪ੍ਰਚਾਰਿਆ ਸੀ ਇਸ ਗੱਲ ਨੂੰ ਵੀ ਸੈਂਟਰ ਤੇ ਸਟੇਟ ਦੋਨੋਂ ਇਸ ਗੱਲ ਵੱਲ ਕੋਈ ਧਿਆਨ ਨਹੀਂ ਦੇ ਰਹੇ ਸਟੇਟ ਵੀ ਕਾਰਵਾਈ ਕਰ ਸਕਦੀ ਹੈ ਕੁਛ ਨਾ ਕੁਛ ਤਾਂ ਕਿ ਘੱਟੋ ਘੱਟ ਉਹਦੀ ਕਪਲੇਂਟ ਤਾਂ ਸੈਂਟਰ ਗੌਰਮਲ ਦੇ ਅੱਗੇ ਰੱਖੀ ਸਕਦੀ ਹੈ ਤਾਂ ਲਾਰੈਂਸ ਦਾ ਤਾਂ ਦੇਖੋ ਮੈਂ ਤਾਂ ਪਹਿਲੇ ਵੀ ਕਿਹਾ ਸੀ ਕਿ ਉਹਨੂੰ ਜੇਲ੍ਹ ਦੇ ਵਿੱਚ ਜਿਹੜੀਆਂ ਹੋਸਟਲ ਵਰਗੀਆਂ ਸਹੂਲਤਾਂ ਸਾਰੀਆਂ ਦਿੱਤੀਆਂ ਹੋਈਆਂ ਨੇ ਇਹ ਦੇਖੋ ਹੁਣ ਤੱਕ ਕਲੀਅਰ ਕਟ ਜਿਹੜੀ ਹੈ ਉਹਦੀ ਵੀਡੀਓ ਦੇ ਉੱਤੇ ਔਰ ਪਾਕਿਸਤਾਨ ਦੇ ਜਿਹੜੇ ਕੋਈ ਅੰਡਰਵਰਡ ਦੇ ਵੱਡੇ ਬੰਦੇ ਨੇ ਜਾਂ ਜਿਹੜੇ ਵੱਡੇ ਕ੍ਰਿਮੀਨਲ ਨੇ ਉਹਨਾਂ ਦੇ ਨਾਲ ਵੀ ਉਹ ਸਾਰੀ ਸਾਠ ਘਾਟ ਕਰ ਰਿਹਾ ਤੇ ਸਭਾਵਨਾ ਉਹ ਸਾਰੀ ਡੀਪ ਅਸਲੇ ਤੋਂ ਲੈ ਕੇ ਸਾਰੀ ਉਹਨਾਂ ਦੇ ਨਾਲ ਉਹਦੀ ਚੱਲ ਰਹੀ ਹੈ ਪਰੰਤੂ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈਂਦੀ ਵੀ ਸਾਡੀ ਨਾ ਇੰਟਰਨੈਸ਼ਨਲ ਸਟੇਟ ਕੋਈ ਵੀ ਸਰਕਾਰ ਇਸ ਗੱਲ ਤੇ ਧਿਆਨ ਨਹੀਂ ਦੇ ਰਹੀ ਦੇ ਇਨਫਾਰਮੇਸ਼ਨ ਦੇ ਕੇ ਵੀ ਕੀ ਕਰਾਂਗੇ ਉਹਨਾਂ ਨੂੰ ਵੀ ਪਤਾ ਤਾਂ ਉਹਨਾਂ ਸਾਰੀ ਗੱਲ ਦਾ ਹੈਗਾ ਪਰੰਤੂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦਾ ਔਰ ਬਿਸ਼ਨੋਈ ਤਾਂ ਲਗਭਗ ਹੀ ਗਵਰਨਮੈਂਟ ਦੇ ਸਮਰਥਨ ਦੇ ਨਾਲ ਹੀ ਚੱਲ ਰਿਹਾ ਹੈ ਇਹਦੇ ਕੋਈ ਦੋ ਰਏ ਕੀ ਲੱਗਦਾ ਹੈ ਕਿਵੇਂ ਦੇਖ ਦੋਗੇ ਸਰਕਾਰਾਂ ਕਿਉਂ ਨਹੀਂ ਇਹਦੇ ਤੇ ਕਾਰਵਾਈ ਕਰ ਰਹੀਆਂ ਹੈਗੀਆਂ ਜਿਵੇਂ ਇੱਕ ਸਾਈਡ ਕਹਿੰਦੇ ਨੇ ਵੀ ਜੇਲ੍ਹ ਦੇ ਵਿੱਚ ਛिडਿਓ ਵੀ ਨਹੀਂ ਫਰਕ ਸਕਦੇ ਹੈਗੀ ਚਾਹੇ ਤਿਹਾਰ ਜੇਲ੍ਹ ਦੀ ਗੱਲ ਹੋਵੇ ਜਾਂ ਹੋਰ ਜਿਹਨਾਂ ਹੋਰ ਦੇਖੋ ਮੈਂ ਤਾਂ ਪਹਿਲਾਂ ਹੀ ਜਦੋਂ ਮੇਰੀ ਉਹਦੇ ਰਾਹੁਲ ਜੀ ਨਾਲ ਵੀ ਗੱਲ ਹੋਈ ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਸੀ ਵੀ 268 ਲਾ ਕੇ ਗੁਜਰਾਤ ਰੱਖਣ ਦਾ ਮਤਲਬ ਕੀ ਹੈ ਉਹਨੂੰ ਸੇਫ ਕਰਨਾ ਹੀ ਹੈ ਇੰਨਾ ਉਹ ਕ੍ਰਾਈਮ ਪੰਜਾਬ ਚੋਂ ਕਰਕੇ ਜਾ ਕੇ ਬੈਠ ਕੇ ਉਹਨੂੰ ਜੇਲ੍ਹ ਚ ਜਾ ਕੇ ਰੱਖਿਆ ਜਾ ਰਿਹਾ ਹੈ ਗੁਜਰਾਤ ਦੀ ਦੇ ਵਿੱਚ ਤਾਂ ਹੁਣ ਗੁਜਰਾਤ ਜੇਲ੍ਹ ਦੇ ਵਿੱਚੋਂ ਆਹ ਦੇਖੋ 16 ਤਰੀਕ ਦੀ ਸਾਰੀ ਇਹ ਵੀਡੀਓ ਕਾਲ ਹੈ ঈদ ਮੁबारक ਦੇ ਰਿਹਾ ਸਾਰੀ ਗੱਲਬਾਤ ਉਹਦੀ ਆਮ ਨਾਰਮਲ ਜਿਦਾ ਆਪਾਂ ਵੀਡੀਓ ਕਾਲਾਂ ਕਰਦੇ ਆ ਇੱਕ ਦੂਸਰੇ ਨੂੰ ਇੰਨੀ ਸਾਰੀ ਆਜ਼ਾਦੀ ਉਹਦੇ ਕੋਲ ਹੈ ਕਸਟਡੀ ਨਾਲ ਦੀ ਚੀਜ਼ ਉਹ ਕੋਈ ਇਦਾਂ ਦੀ ਲੱਗ ਨਹੀਂ ਰਹੀ ਇਸ ਗੱਲ ਤੋਂ ਤੇ ਜਿਹੜਾ ਸਾਰਾ ਕਾਲਾ ਕਾਰੋਬਾਰ ਉਹ ਬੇਡਰ ਬਖੂਬੀ ਖਿਲਾ ਰਹੇ ਆ ਸਾਡੇ ਦੋਸਤੋ ਜਿਹੜੀਆਂ ਪਹਿਲਾਂ ਇੰਟਰਵਿਊਜ਼ ਹੋਈਆਂ ਨਹੀਂਆਂ ਜਿਹਦਾ ਨੇ ਵਿੱਚ ਤੁਸੀਂ ਕੋ ਹਾਈ ਕੋਰਟ ਦੇ ਵਿੱਚ ਜਿਹੜੀ ਅਪੀਲ ਕੀਤੀ ਸੀ ਰੁਕ ਕੀਤਾ ਸੀ ਹਾਈ ਕੋਰਟ ਦਾ ਉਹਦੇ ਵਿੱਚ ਕੀ ਕਿੱਥੋਂ ਤੱਕ ਪਹੁੰਚਿਆ ਸਟੇਟ ਸੇ ਹਾਈ ਕੋਰਟ ਨੇ ਦੋਵਾਰ ਮਾਂ ਜੋ ਕੋਰਟ ਨੇ ਅਰਾਉਤੇ ਐਕਸ਼ਨ ਲਿਆ ਐਫ ਆਈ ਆਰਾਂ ਦਰਜ ਕਰਤੀਆਂ ਉਹ ਵੀ ਅਣਪਛਾਤੇਆਂ ਦੇ ਖਿਲਾਫ ਕਰਤੀਆਂ ਕਿਸੇ ਦੋਸ਼ੀ ਦਾ ਨਾਮ ਤਾਂ ਇਹਨੇ ਸਰਕਾਰ ਨੇ ਪਾਉਣਾ ਹੀ ਨਹੀਂ ਵਿੱਚੋਂ ਫਿਰ ਇਸੇ ਤੋਂ ਤਾਂ ਮੈਨੂੰ ਲੱਗਦਾ ਨੇ ਵੀ ਇਹ ਨੈਕਸਸ ਹੈ ਇਹ ਕਿਸੇ ਵੀ ਵਿਅਕਤੀ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦੇ ਜਿਹੜਾ ਜਿਹੜਾ ਜਦੋਂ ਇਹ ਇਹਦੀਆਂ ਪਰਤਾਂ ਖੁੱਲਣਗੀਆਂ ਕਾਫੀ ਨਾਮੀ ਗ੍ਰਾਮੀ ਬੰਦੇ ਕਾਫੀ ਪੋਲੀਟੀਸ਼ੀਅਨ ਕਈ ਕੁਝ ਨਿਕਲਣਾ ਇਸ ਗੱਲ ਦੇ ਵਿੱਚੋਂ ਦਾ ਜਿਉਂ ਨੈਕਸਸ ਕੁੱਤੇ ਦਾ ਫੇਰ ਹੀ ਉਹਦੇ ਚ ਗੱਲ ਨਿਕਲੇ ਕੋਈ ਇਸੇ ਕਰਕੇ ਤਾਂ ਆਪਾਂ ਨੂੰ ਜਸਟਿਸ ਵਾਲਾ ਜਿਹੜਾ ਮਸਲਾ ਆਪਣਾ ਲਟਕ ਰਿਹਾ ਕਿਉਂਕਿ ਆਪਾਂ ਜਿਹੜਾ ਕਾਰਵਾਈ ਕਰਨੀ ਹੈ ਸਟੇਟ ਦੇ ਸਿਰ ਤੇ ਕਰਨੀ ਹੈ ਗਵਰਨਮੈਂਟ ਦੇ ਸਿਰ ਤੇ ਕਰਨੀ ਹੈ ਤੇ ਸਰਕਾਰਾਂ ਉਧਰ ਰਲੀਆਂ ਹੋਈਆਂ ਨੇ ਤਾਂ ਕਿਹਨੇ ਜਸਟਿਸ ਕਿਹਨੇ ਦੇਣਾ ਹੈ ਭਾਈ ਵਿਕਰਮ ਜੀਠੀਆਂ ਨੇ ਦੋਸ਼ ਲਾਏ ਆ ਵੀ ਅੱਜ ਓਮਲੈਂਡ ਵਾਲਾ ਤੇ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਇर्द-ਗਿਰਦ ਹੈ ਵੀ ਉਹ ਵੀ ਮੰਥਲੀਆਂ ਕਰੋੜਾਂ ਚ ਜਿਹੜਾ ਲਾਉਰੈਂਸ ਮਿਸ਼ਨ ਹੋਈ ਨੂੰ ਦੇ ਰਿਹਾ ਤੇ ਉਹਨੂੰ ਕਿਵੇਂ ਦੇਈ ਰਿਹਾ देखो ਤੁਸੀਂ ਇਹ ਪਿੱਛੇ ਜੇ ਐਨਆਈਏ ਨੇ ਜਿਹੜੀ ਤੁਸੀਂ ਰਿਪੋਰਟ ਸਾਰੀ ਵੇਖੀ ਉਹਦੇ ਚ ਬਾਈ ਨੇਮ ਸਾਰੇ ਬਿਲਡਰ ਉਹਦੇ ਚ ਮਹਾਲੀ ਦੇ ਵੀ ਹੈ ਉਹਦੇ ਚ ਬਲੋਟ ਦੇ ਵੀ ਹੈ ਸਾਡੀ ਮਾਨਸਾ ਦੇ ਵੀ ਇੱਕ ਬੰਦੇ ਦਾ ਨਾਮ ਸੀ ਉਹਦੇ ਵਿੱਚ ਤੁਸੀਂ ਦੇਖਿਆ ਇਹ ਬਾਈ ਨੇਮ ਕੋਈ ਗੱਲ ਹੁਣ ਲੁਕੀ ਛੁਪੀ ਦਾ ਹੈ ਹੀ ਨਹੀਂ ਹੈ ਕਿਹੜਾ ਬੰਦਾ ਕਿੰਨੇ ਪੈਸੇ ਦੇ ਰਿਹਾ ਸਭ ਦੇ ਬਾਈ ਨੇਮ ਐਨਆਈਏ ਨੇ ਤੁਹਾਡੇ ਨੇਟ ਤੇ ਪਾਇਆ ਹੋਇਆ ਸਾਰਾ ਕੁਝ ਤੁਹਾਡੇ ਕੋਲ ਸਾਰਿਆਂ ਕੋਲ ਰਿਪੋਰਟ ਆਉਂਦੀਆਂ ਹੈਗੀਆਂ ਨੇ ਪਰ ਇਹ ਥੋੜੀ ਵੀ ਕਿਸੇ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੈਗਾ ਪਤਾ ਸਾਰਾ ਕੁਝ ਹੈ ਪਰੰਤੂ ਕੋਈ ਕਾਰਵਾਈ ਨਹੀਂ ਕਰਨੀ ਕਿਉਂਦਾ ਜਦ ਤਾਂ ਇਹ ਹੈ ਵੀ ਇਹ ਲੋਕ ਭਾਈ ਉਹਨਾਂ ਤੋਂ ਪੈਸੇ ਦੀ ਕਮਾਈ ਕਰ ਰਹੇ ਨੇ ਕਿਉਂਕਿ ਲੁੱਟਦੇ ਉਹਨੇ ਕਰੋੜਾਂ ਦੇ ਵਿੱਚ ਤਾਂ ਉਹਦਾ ਹਿੱਸਾ ਪਤੀ ਇਹਨਾਂ ਕੋਲੇ ਜਾਂਦਾ ਹੋ ਸਕਦਾ ਹੈ ਇਸੇ ਕਰਕੇ ਕਾਰਵਾਈ ਨਹੀਂ ਹੋ ਰਹੀ ਤੇ ਨਹੀਂ ਤਾਂ ਕਸਟਡੀ ਦੇ ਵਿੱਚ ਬੰਦਾ ਹੋਵੇ ਤਾਂ ਉਹ ਫੋਨ ਕਿਦਾਂ ਯੂਜ਼ ਕਰ ਦੇ ਜਾਂ ਕੋਈ ਕਰੇ ਇਹ ਰਲਿ-ਮਲਿ ਗੱਲ ਹੈ ਸਾਰੀ ਪੰਜਾਬ ਦੀ ਆਪਾਂ ਗੱਲ ਕਰੀ ਜ ਪਹਿਲਾਂ ਤਾਂ ਪੰਜਾਬ ਦੇ ਵਿੱਚ ਉਹਨਾਂ ਦੀ ਇੰਟਰਵਿਊ ਹੋਈ ਸੀ ਜ ਹੁਣ ਤਾਂ ਪਾਕਿਸਤਾਨ ਨਾਲ ਸਿੱਧੀਆਂ ਗੱਲਾਂ ਹੋਣ ਲੱਗੀਆਂ ਕਿਵੇਂ ਦੇਖਦੇ ਹਾਂ ਪਾਕਿਸਤਾਨ ਚ ਵੀ ਜਿੱਦੀ ਗੱਲ ਹੋ ਰਹੀ ਹੈ ਦੇਖਣਾ ਜੀ ਇੱਕ ਤੇ ਮਹੱਤਤ ਮਹੱਤਤ ਦਾ ਫੋਨ ਮਿਲਿਆ ਹੁੰਦਾ ਨਾ ਦੇਸ਼ਤਰੂ ਦਾ ਪਰਚਾ ਦੇ ਦਿੰਦੇ ਹੁਣ ਦੁਸ਼ਮਣ ਦੇਸ਼ ਨਾਲ ਇਹ ਗੱਲ ਕਰ ਦੋ ਫਲਾਨੀ ਗੱਲ ਕਰ ਦੋ ਤੁਸੀਂ ਦੇਖ ਲਓ ਆ ਤੁਹਾਡੇ ਸਾਹਮਣੇ ਆ ਸਾਰੇ ਮੀਡੀਆ ਦੇ ਉੱਤੇ ਇਹ ਗੱਲ ਆ ਗਈ ਕੀ ਇਸ ਇਹ ਤੇ ਅਸਰ ਹੋਊਗਾ ਕੋਈ ਇੱਕ ਵੀ ਇੱਕ ਵੀ ਐਕਸ਼ਨ ਇਹਦੇ ਹੋ ਜੇ 0% ਵੀ ਤੁਸੀਂ ਦੇਖ ਲਓ ਕੱਖ ਨਹੀਂ ਹੋਣਾ ਮਤਲਬ ਉਹ ਇਹ ਚੀਜ਼ ਨੂੰ ਸਭੋ ਪ੍ਰਚਾਰ ਕੀ ਇਹ ਦੱਸਣਾ ਚਾਹੁੰਦੇ ਆ ਵੀ ਉਹ ਜਿਸ ਤਰ੍ਹਾਂ ਪਹਿਲਾਂ ਅੰਦਰ ਵੜਦੇ ਬੰਦੇ ਬਹੁਤ ਸਟਰੋਂਗ ਹੁੰਦੇ ਸੀ ਤਾਂ ਵੀ ਇਹ ਬਿਸ਼ਨੋਈ ਵੀ ਇੰਨਾ ਜਿਆਦਾ ਸਕਰੋਉਗਾ ਤਾਂ ਹੀ ਤੁਸੀਂ ਲੋਕ ਪੈਸੇ ਦਿਓਗੇ ਤਾਂ ਹੀ ਕਾਰੋਬਾਰੀ ਡਰੂਗਾ ਨਾ ਤਾਂ ਮੇਰਾ ਖਿਆਲ ਹੈ ਉਹਦੀ ਕੋਈ ਆਈਡੀ ਹੈ ਇਹ ਹੋਰ ਕੁਝ ਨਹੀਂ ਇਸ ਗੱਲ ਦੇ ਹੁਣ ਕਿੱਥੇ ਘਾਹ ਲਗਾਉਂਗੇ ਕਿਉਂਕਿ ਮੈਂ ਪਹਿਲਾਂ ਵੀ ਪੰਜਾਬ ਚੋਂ ਜਿਹੜੀ ਇੰਟਰਵਿਊ ਸ਼ੂਟ ਹੀ ਕਰ ਹਰਬਿਟਾਤ ਲਗਭਗ ਸਭ ਜਗ੍ਹਾ ਤੇ ਲਾ ਕੇ ਵੇਖ ਲਈ ਆ ਪ੍ਰਭਾਤ ਮੱਗ ਗਿਆ ਸੱਚੇ ਪਾਤਸ਼ਾਹ ਦੇ ਅੱਗੇ ਤੇ ਉਹ ਜੂਰ ਜਸਿਸ ਦੇਊਗਾ ਜਿੱਦਾਂ ਥੋੜੀ ਜਿਹੀ ਰਾਹਤ ਕਰ ਆਪਾਂ ਨੂੰ ਘਰੇ ਦਿੱਤੀ ਐ ਇਸ ਤਰ੍ਹਾਂ ਹੋ ਸਕਦਾ ਐ ਕੱਲ ਨੂੰ ਮਾਲਕ ਆਪਣੀ ਸੁਣੇ ਜਿਹੜਾ ਨਜਾਇਜ਼ ਧੱਕਾ ਆਪਣੇ ਨਾਲ ਹੋਇਆ ਤਾਂ ਵੈਗਰੂਈ ਐ ਜੇ ਇਹਨਾਂ ਲੀਡਰਾਂ ਤੇ ਸਰਕਾਰਾਂ ਤੇ ਕੋਈ ਉਮੀਦ ਤਾਂ ਹੈ ਨਹੀਂ ਵੀ ਠੀਕ ਐ ਕੋਰਟ ਦੀ ਲੜਾਈ ਐ ਉਹ ਲੜਦੇ ਰਹਾਂਗੇ ਇੰਨੀ ਕੁ ਲੜੀ